ਚਾਣਕਿਆ ਨੂੰ ਕੌਣ ਨਹੀਂ ਜਾਣਦਾ? ਆਚਾਰੀਆ ਚਾਣਕ ਸਾਡੀ ਦੇਸ਼ ਦੀ ਐਸੀ ਮਹਾਨ ਹਸਤੀ ਸੀ, ਜਿਸ ਦੀਆਂ ਗੱਲਾਂ ਅੱਜ ਵੀ ਸਾਡੇ ਓਨੇ ਹੀ ਕੰਮ ਦੀਆਂ ਨੇ ਜਿੰਨੀਆਂ ਉਹਨਾਂ ਦੇ ਸਮੇਂ ਵਿੱਚ ਸੀ। ਉਹਨਾਂ ਦੀ ਜ਼ਿੰਦਗੀ ਤੋਂ ਸਾਨੂੰ ਐਸੀਆਂ ਪੰਜ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ ਜੋ ਸਾਡੀ ਜ਼ਿੰਦਗੀ ਵਿੱਚ ਵੱਡੇ ਵੱਡੇ ਬਦਲਾਵ ਲੈ ਕੇ ਆ ਸਕਦੀਆਂ ਨੇ। ਜੇਕਰ ਇਹ ਚਾਣਕਿਆ ਦੀਆਂ ਤੁਸੀਂ ਇਹ ਪੰਜ ਗੱਲਾਂ ਤੁਸੀਂ ਸਿੱਖ ਲਈਆਂ, ਤੁਹਾਨੂੰ ਵੀ ਜ਼ਿੰਦਗੀ ਤੋਂ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਨੰਬਰ ਇੱਕ, ਮੂਰਖਾਂ ਨਾਲ ਕਦੇ ਬਹਿਸ ਨਾ ਕਰੋ। ਚਾਣਕਿਆ ਆਖਦੇ ਨੇ ਤਾਂ ਸਾਨੂੰ ਮੂਰਖਾਂ ਨਾਲ ਕਦੇ ਵੀ ਬਹਿਸ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਕੋਲ ਬਿਲਕੁਲ ਵੀ ਸਮਝਦਾਰੀ ਨਹੀਂ ਹੁੰਦੀ। ਜੇਕਰ ਤੁਸੀਂ ਉਹਨਾਂ ਨਾਲ ਵਿਵਾਦ ਕਰੋਗੇ ਤਾਂ ਨੁਕਸਾਨ ਤੁਹਾਡਾ ਹੀ ਹੋਵੇਗਾ। ਅਜਿਹੇ ਲੋਕਾਂ ਨਾਲ ਬਹਿਸਣ ਨਾਲ ਤੁਹਾਡੀ ਹੀ ਇੱਜ਼ਤ ਘਟੇਗੀ। ਅਜਿਹੇ ਲੋਕ ਤੁਹਾਨੂੰ ਮਾਨਸਿਕ ਤੌਰ 'ਤੇ ਕਮਜ਼ੋਰ ਕਰ ਦੇਣਗੇ। ਜੇਕਰ ਮੂਰਖਾਂ ਨਾਲ ਵਿਵਾਦ ਕਰਨ ਤੋਂ ਬਚਣਾ ਹੋਵੇ, ਤੁਹਾਨੂੰ ਚੁੱਪ ਰਹਿਣਾ ਪਵੇਗਾ, ਆਪਣੇ ਵਿਵੇਕ ਤੋਂ ਕੰਮ ਲੈਣਾ ਪਵੇਗਾ। ਜੇਕਰ ਤੁਸੀਂ ਵਾਕਈ ਤੁਸੀਂ ਲਕਸ਼ ਤੱਕ ਪਹੁੰਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਫਾਲਤੂ ਦੀ ਬਹਿਸ ਤੋਂ ਦੂਰ ਰਹਿਣਾ ਪਵੇਗਾ, ਜੋ ਤੁਹਾਡਾ ਸਮਾਂ ਖਰਾਬ ਕਰਕੇ ਚਲੇ ਜਾਣਗੇ। ਤੁਹਾਨੂੰ ਇਸ ਸੋਚ ਨੂੰ ਅਪਣਾਉਣਾ ਪੜੇਗਾ, ਮੈਂ ਅੱਗੇ ਵਧਣਾ ਏ, ਮੈਂ ਆਪਣੇ ਫਾਲਤੂ ਚੀਜ਼ਾਂ ਵਿੱਚ ਸਮਾਂ ਨਹੀਂ ਖਰਾਬ ਕਰਨਾ। ਨੰਬਰ ਦੋ, ਆਪਣੀ ਕਮਜ਼ੋਰੀ ਕਦੇ ਵੀ ਕਿਸੇ ਨੂੰ ਨਾ ਦੱਸੋ। ਜ਼ਿਆਦਾਤਰ ਲੋਕ ਆਪਣੇ ਕਿਸੇ ਚਹੇਤੇ ਕੋਲ ਜਾਂ ਫਿਰ ਆਪਣੇ ਨਜ਼ਦੀਕੀਆਂ ਕੋਲ ਆਪਣੀਆਂ ਕਮਜ਼ੋਰੀਆਂ ਨੂੰ ਉਜਾਗਰ ਕਰ ਦਿੰਦੇ ਨੇ, ਜੋ ਬਾਅਦ ਵਿੱਚ ਉਹਨਾਂ ਲਈ ਬਹੁਤ ਮਹਿੰਗੀਆਂ ਸਾਬਤ ਹੋ ਸਕਦੀਆਂ ਨੇ। ਜਦੋਂ ਸਾਡਾ ਜਨਮ ਹੁੰਦਾ ਏ, ਅਸੀਂ ਬਿਲਕੁਲ ਇਕੱਲੇ ਹੁੰਦੇ ਹਾਂ। ਪੈਦਾ ਹੁੰਦਿਆਂ ਹੀ ਸਾਡੇ ਸੰਸਾਰਕ ਰਿਸ਼ਤੇ ਸ਼ੁਰੂ ਹੁੰਦੇ ਨੇ ਅਤੇ ਨਾ ਚਾਹੁੰਦੇ ਹੋਏ ਵੀ ਅਸੀਂ ਗਹਿਰੇ ਰਿਸ਼ਤਿਆਂ ਵਿੱਚ ਬੰਨ੍ਹੇ ਜਾਂਦੇ ਹਾਂ। ਅਜਿਹੇ ਵਿੱਚ ਆਪਣੀਆਂ ਕਮਜ਼ੋਰੀਆਂ ਲੋਕਾਂ ਨਾਲ ਸਾਂਝੀਆਂ ਕਰ ਬੈਠਦੇ ਹਾਂ, ਜੋ ਹੌਲੀ ਹੌਲੀ ਹੋਰ ਲੋਕਾਂ ਨੂੰ ਵੀ ਪਤਾ ਲੱਗ ਜਾਂਦੀਆਂ ਨੇ। ਤੁਸੀਂ ਚਾਹੋ ਭਾਵੇਂ ਨਾ, ਨਾ ਚਾਹੁੰਦੇ ਹੋਏ ਵੀ ਉਹ ਗੱਲਾਂ ਬਾਹਰ ਪਹੁੰਚ ਜਾਂਦੀਆਂ ਨੇ, ਜੋ ਸਾਡੀ ਨਿੱਜੀ ਜ਼ਿੰਦਗੀ ਲਈ ਬਹੁਤ ਗਲਤ ਸਾਬਤ ਹੁੰਦੀਆਂ ਨੇ। ਵੈਸੇ ਵੀ ਤੁਹਾਨੂੰ ਪਤਾ ਹੀ ਹੈ, ਹਰ ਇਨਸਾਨ ਦੀ ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਹੁੰਦੀ ਹੈ। ਉਸੇ ਕਮਜ਼ੋਰੀ ਦੇ ਲੋਕ ਅਕਸਰ ਫਾਇਦਾ ਚੱਕਦੇ ਨੇ। ਇਸੇ ਲਈ ਤੁਹਾਨੂੰ ਆਪਣੀ ਕਮਜ਼ੋਰੀ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਭਾਵੇਂ ਉਹ ਤੁਹਾਡਾ ਦੋਸਤ ਹੋਵੇ, ਭਾਵੇਂ ਤੁਹਾਡੇ ਘਰ ਵਾਲੀ ਕਿਉਂ ਨਾ ਹੋਵੇ, ਜਾਂ ਫਿਰ ਤੁਹਾਡੀ ਜ਼ਿੰਦਗੀ ਨਾਲ ਜੁੜਿਆ ਹੋਇਆ ਕੋਈ ਵੀ ਇਨਸਾਨ ਕਿਉਂ ਨਾ ਹੋਵੇ। ਤੁਹਾਨੂੰ ਕਿਸੇ ਨੂੰ ਵੀ ਆਪਣੀ ਕਮਜ਼ੋਰੀ ਨਹੀਂ ਦੱਸਣੀ ਚਾਹੀਦੀ। ਆਪਣੇ ਆਤਮ ਸਨਮਾਨ ਨੂੰ ਬਚਾਉਣ ਲਈ ਇਸ ਨੂੰ ਦੱਸਣ ਤੋਂ ਹਮੇਸ਼ਾ ਬਚੋ, ਨਹੀਂ ਤਾਂ ਅੱਗੇ ਜਾ ਕੇ ਤੁਸੀਂ ਬਹੁਤ ਬੁਰੇ ਫਸ ਸਕਦੇ ਹੋ। ਨੰਬਰ ਤਿੰਨ, ਪੈਸੇ ਨੂੰ ਹਮੇਸ਼ਾ ਸੋਚ ਸਮਝ ਕੇ ਖਰਚੋ। ਵੈਸੇ ਇਹ ਗੱਲ ਤੁਸੀਂ ਬੜੀ ਵਾਰ ਸੁਣੀ ਹੋਵੇਗੀ, ਜੇ ਪੈਸਾ ਹੈ ਤੇ ਜ਼ਿੰਦਗੀ ਹੈ। ਪੈਸੇ ਬਿਨਾਂ ਸਾਡੀ ਕੋਈ ਇੱਜ਼ਤ ਨਹੀਂ, ਨਾ ਕੋਈ ਸੁੱਖ ਹੈ। ਸਾਡੀ ਜ਼ਿੰਦਗੀ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਪੈਸਾ ਸਾਡੀ ਜ਼ਿੰਦਗੀ ਵਿੱਚ ਕਿੰਨਾ ਜ਼ਰੂਰੀ ਹੈ, ਇਹ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਤੇ ਪੈਸਾ ਕਮਾਉਣ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ ਜਿੰਨਾ ਪੈਸਾ ਤੁਸੀਂ ਕਮਾਉਂਦੇ ਹੋ, ਉਸ ਵਿੱਚੋਂ ਕਿੰਨਾ ਬਚਾਉਂਦੇ ਹੋ। ਚਾਣਕਿਆ ਨੇ ਧਨ ਦੀ ਬਚਤ ਲਈ ਆਪਣੀਆਂ ਨੀਤੀਆਂ ਵਿੱਚ ਬਹੁਤ ਵਾਰ ਜ਼ਿਕਰ ਕੀਤਾ ਹੈ। ਸਗੋਂ ਅਸੀਂ ਸਭ ਨੇ ਬਹੁਤ ਵਾਰ ਸੁਣਿਆ ਹੋਵੇਗਾ, ਸਾਨੂੰ ਪੈਸੇ ਦੀ ਬਚਤ ਕਰਨੀ ਚਾਹੀਦੀ ਹੈ। ਫਿਰ ਵੀ ਬਹੁਤ ਸਾਰੇ ਲੋਕ ਐਸੇ ਹੁੰਦੇ ਨੇ ਜੋ ਜੋ ਪੈਸੇ ਦਾ ਬਹੁਤ ਜ਼ਿਆਦਾ ਦੁਰਉਪਯੋਗ ਕਰਦੇ ਨੇ। ਉਹ ਬੜੀ ਮਿਹਨਤ ਨਾਲ ਦਿਨ ਰਾਤ ਇੱਕ ਲਗਾ ਕੇ ਬੜੀਆਂ ਕਮਾਈਆਂ ਕਰਦੇ ਨੇ, ਫਿਰ ਉਸ ਪੈਸੇ ਨੂੰ ਧੂੰਏਂ ਦੀ ਤਰ੍ਹਾਂ ਉਡਾ ਦਿੰਦੇ ਨੇ। ਇਹਨਾਂ ਵਿੱਚੋਂ ਬਹੁਤੇ ਲੋਕ ਉਹ ਹੁੰਦੇ ਨੇ ਜੋ ਮਿਹਨਤ ਮਜ਼ਦੂਰੀ ਕਰਦੇ ਨੇ, ਸ਼ਾਮ ਹੁੰਦਿਆਂ ਨਹੀਂ ਆਪਣੀ ਕਮਾਈ ਨੂੰ ਸ਼ਰਾਬ ਵਿੱਚ ਉਜਾੜ ਦਿੰਦੇ ਨੇ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜੇਕਰ ਉਜਾੜਾ ਹੀ ਕਰਨਾ ਹੈ ਤਾਂ ਇੰਨੀ ਮਿਹਨਤ ਦਾ ਵੀ ਕੀ ਫਾਇਦਾ। ਜੇਕਰ ਤੁਹਾਡੇ ਕੋਲ ਪੈਸਾ ਜ਼ਿਆਦਾ ਵੀ ਹੋਵੇ ਤਾਂ ਵੀ ਉਸ ਪੈਸੇ ਨੂੰ ਹੱਦ ਵਿੱਚ ਰਹਿ ਕੇ ਖਰਚ ਕਰੋ। ਸਮੇਂ ਦਾ ਕੋਈ ਨਹੀਂ ਪਤਾ ਕਦੋਂ ਪਲਟ ਜਾਵੇ। ਇਸ ਲਈ ਚਾਣਕਿਆ ਦੀ ਇਹ ਗੱਲ ਜ਼ਰੂਰ ਯਾਦ ਰੱਖਿਓ। ਤਾਂ ਜੇਕਰ ਰਾਜਾ ਵੀ ਆਪਣੀ ਕਮਾਈ ਨੂੰ ਜ਼ਿਆਦਾ ਖਰਚ ਕਰੇਗਾ ਤਾਂ ਉਹ ਵੀ ਇੱਕ ਦਿਨ ਕੰਗਾਲ ਹੋ ਜਾਵੇਗਾ। ਇਸ ਲਈ ਪੈਸਾ ਕਮਾਓ, ਇਸ ਦੀ ਬਚਤ ਕਰੋ, ਤਾਂ ਜ਼ਰੂਰਤ ਪੈਣ 'ਤੇ ਉਸ ਨੂੰ ਖਰਚੋ। ਨੰਬਰ ਚਾਰ, ਜਿਹੜਾ ਕਿਸੇ ਦੀ ਵੀ ਗੱਲ ਨਾ ਸੁਣੇ, ਉਸ 'ਤੇ ਕਦੇ ਭਰੋਸਾ ਨਾ ਕਰੋ।
ਕਈ ਲੋਕ ਦੇਖੇ ਹੋਣਗੇ, ਤੁਹਾਡੇ ਨਾਲ ਬੈਠਦੇ ਨੇ, ਤੁਹਾਡੇ ਨਾਲ ਹੀ ਗੱਲਾਂ ਕਰਦੇ ਨੇ। ਤੁਸੀਂ ਆਪਣੀ ਕੋਈ ਜ਼ਰੂਰੀ ਗੱਲ ਕੀਤੀ, ਉਹ ਉਸ ਨੂੰ ਗੌਰ ਸੁਣਨ ਦੀ ਬਜਾਏ ਅਣਸੁਣਿਆ ਕਰ ਦਿੰਦੇ ਨੇ। ਉਸ ਵਕਤ ਸਮਝ ਜਾਓ, ਉਹ ਇਨਸਾਨ ਤੁਹਾਨੂੰ ਧੋਖਾ ਜ਼ਰੂਰ ਦੇਵੇਗਾ। ਅਜਿਹੇ ਲੋਕਾਂ ਤੋਂ ਭਰੋਸਾ ਕਰਨ ਤੋਂ ਬਚੋ। ਅਜਿਹੇ ਲੋਕਾਂ ਨੂੰ ਸਿਰਫ ਉਹ ਗੱਲ ਹੀ ਦੱਸੋ ਜਿਹੜੀ ਗੱਲ ਤੁਸੀਂ ਹਰ ਕਿਸੇ ਨੂੰ ਦੱਸਦੇ ਹੋਵੋ। ਆਪਣੀ ਜ਼ਿੰਦਗੀ ਦੀਆਂ ਨਿੱਜੀ ਜਾਂ ਫਿਰ ਜ਼ਰੂਰੀ ਗੱਲਾਂ ਇਹਨਾਂ ਨੂੰ ਦੱਸਣ ਤੋਂ ਹਮੇਸ਼ਾ ਗੁਰੇਜ਼ ਕਰੋ। ਜੇਕਰ ਤੁਸੀਂ ਲੋਕਾਂ ਨੂੰ ਆਪਣੀਆਂ ਜ਼ਰੂਰੀ ਗੱਲਾਂ ਦੱਸ ਦਿੱਤੀਆਂ ਤਾਂ ਸਮਝ ਲਵੋ ਤੁਹਾਡੀਆਂ ਉਹ ਗੱਲਾਂ ਹੁਣ ਨਿੱਜੀ ਨਹੀਂ ਰਹੀਆਂ, ਉਹ ਗੱਲਾਂ ਸਾਹਿਬ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਜਾਣਗੀਆਂ। ਐਸੇ ਲੋਕ ਤੁਹਾਡੀਆਂ ਗੱਲਾਂ ਹੋਰਾਂ ਨੂੰ ਵੀ ਦੱਸ ਦਿੰਦੇ ਨੇ, ਕਿਉਂਕਿ ਉਹ ਗੱਲਾਂ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀਆਂ। ਅਜਿਹੇ ਲੋਕਾਂ ਉੱਪਰ ਕਦੇ ਵੀ ਵਿਸ਼ਵਾਸ ਨਾ ਕਰੋ। ਨੰਬਰ ਪੰਜ, ਜੇਕਰ ਖੁਸ਼ ਰਹਿਣਾ ਹੈ ਤਾਂ ਲਗਾਵ ਤੋਂ ਦੂਰ ਰਹੋ। ਤੁਸੀਂ ਮੰਨੋ ਜਾਂ ਨਾ ਮੰਨੋ, ਅੱਜ ਕੱਲ੍ਹ ਲੋਕ ਖਾਣੇ ਨੂੰ ਲੈ ਕੇ ਇੰਨਾ ਦੁਖੀ ਨੇ ਜਿੰਨਾ ਆਪਣੇ ਰਿਸ਼ਤਿਆਂ ਨੂੰ ਲੈ ਕੇ ਦੁਖੀ ਨੇ। ਇਸ ਦੁੱਖ ਦਾ ਕਾਰਨ ਹੈ ਲਗਾਵ। ਆਚਾਰੀਆ ਚਾਣਕਿਆ ਆਖਦੇ ਨੇ, ਜੋ ਆਪਣੇ ਰਿਸ਼ਤਿਆਂ ਨਾਲ ਜ਼ਿਆਦਾ ਜੁੜਿਆ ਹੁੰਦਾ ਏ ਉਸ ਨੂੰ ਦੁੱਖ ਤੇ ਚਿੰਤਾ ਦਾ ਸਾਹਮਣਾ ਜ਼ਿਆਦਾ ਕਰਨਾ ਪੈਂਦਾ ਏ। ਉਸ ਦੇ ਜ਼ਿਆਦਾ ਦੁੱਖਾਂ ਦੀ ਜੜ੍ਹ ਇਹ ਲਗਾਵ ਹੀ ਹੁੰਦਾ ਏ। ਜਦੋਂ ਅਸੀਂ ਕਿਸੇ ਨਾਲ ਹੱਦੋਂ ਜ਼ਿਆਦਾ ਲਗਾਵ ਰੱਖਦੇ ਹਾਂ, ਅਸੀਂ ਮੋਹ ਮਾਇਆ ਦੇ ਚੱਕਰਾਂ ਵਿੱਚ ਫਸ ਜਾਂਦੇ ਹਾਂ, ਜੋ ਕਿਤੇ ਨਾ ਕਿਤੇ ਸਾਡੇ ਦੁਖੀ ਰਹਿਣ ਦਾ ਕਾਰਨ ਬਣ ਜਾਂਦਾ ਏ। ਚਾਣਕਿਆ ਦੀਆਂ ਗੱਲਾਂ ਅੱਜ ਦੇ ਮਾਹੌਲ ਵਿੱਚ ਬਿਲਕੁਲ ਸਟੀਕ ਬਣਦੀਆਂ ਨੇ। ਤੁਸੀਂ ਵੀ ਦੇਖਿਆ ਹੋਵੇਗਾ, ਸਾਡੀ ਅੱਜ ਕੱਲ੍ਹ ਦੀ ਜਵਾਨੀ ਜੋ ਨਵੇਂ-ਨਵੇਂ ਰਿਸ਼ਤਿਆਂ ਵਿੱਚ ਰਹਿਣ ਲੱਗ ਪਈ ਹੈ। ਜਦੋਂ ਇਹਨਾਂ ਰਿਸ਼ਤਿਆਂ ਵਿੱਚ ਨਿੱਕੇ-ਨਿੱਕੇ ਝਗੜੇ ਹੁੰਦੇ ਨੇ ਤਾਂ ਉਹ ਤਣਾਅ ਵਿੱਚ ਆ ਜਾਂਦੇ ਨੇ। ਉਹਨਾਂ ਨੂੰ ਆਪਣੇ ਪਾਰਟਨਰ ਦਾ ਖੋਹ ਬੈਠਣ ਦਾ ਡਰ ਅੰਦਰੋਂ ਟਿਕ ਕੇ ਬੈਠਣ ਹੀ ਨਹੀਂ ਦਿੰਦਾ। ਇਹ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਘਰ ਕਰ ਜਾਂਦੀਆਂ ਨੇ ਤੇ ਅੱਜ ਦਾ ਨੌਜਵਾਨ ਟੈਨਸ਼ਨ ਵਿੱਚ ਹੀ ਘੁੰਮ ਰਿਹਾ ਹੁੰਦਾ ਏ। ਕੁਝ ਤਾਂ ਆਪਣਾ ਸੋਹਣਾ ਭਵਿੱਖ ਤੱਕ ਖਰਾਬ ਕਰ ਲੈਂਦੇ ਨੇ, ਕੁਝ ਚੰਗੀਆਂ ਮਾੜੀਆਂ ਆਦਤਾਂ ਵੀ ਬਣਾ ਲੈਂਦੇ ਨੇ। ਇਸ ਲਈ ਕਿਸੇ ਨਾਲ ਲਗਾਵ ਰੱਖਣ ਤੋਂ ਹਮੇਸ਼ਾ ਬਚੋ, ਨਹੀਂ ਤਾਂ ਤੁਹਾਨੂੰ ਕਦੇ ਨਾ ਕਦੇ ਪਛਤਾਉਣਾ ਪੈ ਸਕਦਾ। ਸੋ ਦੋਸਤੋ, ਉਮੀਦ ਹੈ ਤੁਹਾਨੂੰ ਇਸ ਵੀਡੀਓ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਵੇਗਾ।
ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਸ਼ਾਇਰੀ ਸੰਸਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।